4 ਮਹੀਨੇ ਬਾਅਦ ਨਟਵਰ ਲਾਲ 24 ਲੱਖ ਦੀ ਠੱਗੀ ਮਾਮਲੇ 'ਚ ਚੜ੍ਹਿਆ ਪੁਲਿਸ ਅੜਿੱਕੇ। ਸਾਬਕਾ ਸੈਨਿਕ ਦੇ ਪੁੱਤਰ ਨੂੰ ਬਾਹਰ ਭੇਜਣ ਦੇ ਨਾਮ ਤੇ ਏਜੰਟ ਨੇ ਮਾਰੀ ਸੀ ਠੱਗੀ। ਨਵਾਂਸ਼ਹਿਰ ਥਾਣਾ ਸਦਰ ਦੇ ਪੁਲਿਸ ਵੱਲੋਂ ਅਮਰੀਕਾ ਭੇਜਣ ਦੇ ਨਾਮ ਤੇ 24 ਲੱਖ ਦੀ ਠੱਗੀ ਮਾਰਨ ਵਾਲੇ ਦੇ ਖਿਲਾਫ 4 ਮਹੀਨੇ ਪਹਿਲਾਂ ਮਾਮਲਾ ਦਰਜ ਕੀਤਾ ਸੀ। ਉਦੋਂ ਤੋਂ ਇਹ ਠੱਗ ਫਰਾਰ ਸੀ। ਪੁਲਿਸ ਨੇ ਕਾਫੀ ਜਗ੍ਹਾ ਤੇ ਇਸ ਨੂੰ ਫੜਨ ਲਈ ਛਾਪੇਮਾਰੀ ਕੀਤੀ ਸੀ ਤੇ ਹੁਣ ਇਹ ਠੱਗੀ ਮਾਰਨ ਵਾਲਾ ਵਿਅਕਤੀ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਇਸ ਮਾਮਲੇ ਦੇ ਸੰਬੰਧ ਵਿੱਚ ਪੁਲਿਸ ਅਤੇ ਠੱਗੇ ਜਾਣ ਵਾਲੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਰੂਬਰੂ ਕਰਾਉਂਦੇ ਆ।
ਇਹ ਨਾ ਅਸੀਂ ਮੁਕੱਦਮਾ ਨੰਬਰ 40 ਦਰਜ ਕੀਤਾ ਸੀ 29/3/2025 ਨੂੰ, 420 IPC, ਇਹਦੇ ਵਿੱਚ ਲੱਗੀ ਸੀ 13 PTP act, ਥਾਣਾ ਸਦਰ ਨਵਾਂਸ਼ਹਿਰ। ਇਹ ਬਰਖਲਾਫ ਹੋਇਆ ਸੀ ਸਤਿੰਦਰਪਾਲ, ਇਹਦੀ ਸ਼ਿੰਦਰ ਸਨ of Kabul Ram, ਵਾਸੀ ਮੀਰਪੁਰ ਜੱਟਾਂ। ਇਹਨੇ ਰਘਵੀਰ ਸਿੰਘ ਦੇ ਲੜਕੇ ਗਗਨ ਨੂੰ ਵਿਦੇਸ਼ ਅਮਰੀਕਾ ਭੇਜਣ ਲਈ 36 ਲੱਖ ਰੁਪਏ 'ਚ ਗੱਲ ਹੋਈ ਸੀ ਇਹਨਾਂ ਦੀ, ਔਰ ਇਸ ਬੰਦੇ ਨੇ ਉਹ ਤੋਂ ਰਘਵੀਰ ਸਿੰਘ ਤੋਂ 33 ਲੱਖ ਰੁਪਏ ਰਿਸੀਵ ਕਰ ਲਿਆ, ਜਿਹੜਾ ਉਹਨਾਂ ਦੇ ਕੋਲ ਰਿਕਾਰਡ ਹੈ ਸਾਰਾ ਹੀ। ਔਰ ਇਹਨੇ ਨਾ ਤਾਂ ਉਹਦਾ ਲੜਕਾ ਗਗਨ ਵਿਦੇਸ਼ ਭੇਜਿਆ ਔਰ ਨਾ ਹੀ ਪੈਸੇ ਵਾਪਸ ਕੀਤੇ। ਜਦੋਂ ਦੂਜੀ ਪਾਰਟੀ ਨੇ ਜ਼ੋਰ ਕੀਤਾ ਤਾਂ ਇਹਨੇ 9 ਲੱਖ ਰੁਪਇਆ ਉਹਨਾਂ ਦੇ ਖਾਤੇ 'ਚ ਪਵਾਤਾ ਔਰ 23 ਲੱਖ ਰੁਪਏ ਦੇ ਇੱਕ ਇਹਦਾ ਬੈਂਕ ਅਕਾਊਂਟ ਬੰਦ ਸੀਗਾ, ਉਹਦੇ ਇਹਨਾਂ ਉਹਨਾਂ ਨੂੰ ਚੈੱਕ ਕੱਟ ਕੇ ਦੇ ਦਿੱਤੇ, ਉਹ ਚੈੱਕ ਬਾਉਂਸ ਹੋ ਗਏ ਔਰ ਉਹ ਪਾਰਟੀ ਨੇ ਬਾਅਦ ਇਨਕੁਆਰੀ ਪਰਚਾ ਦਰਜ ਕਰਵਾ ਦਿੱਤਾ। ਇਹ ਪਰਚਾ ਦਰਜ ਹੋਣ ਤੋਂ ਬਾਅਦ ਇਹ ਭੱਜ ਗਿਆ ਔਰ 29/3 ਤੋਂ ਬਾਅਦ ਭੱਜਿਆ। ਇਹਨੂੰ ਅਸੀਂ 1/7/2025 ਨੂੰ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੋਂ ਸਾਨੂੰ ਇਹਦਾ ਰਿਮਾਂਡ ਇੱਕ ਦਿਨ ਦਾ ਹਾਸਲ ਹੋਇਆ ਸੀ। ਅੱਜ ਇਹਨੂੰ ਅਸੀਂ ਫੇਰ ਦੁਬਾਰਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਦੁਬਾਰਾ ਰਿਮਾਂਡ ਲੈ ਕੇ ਇਹਨਾਂ ਹੋਰ ਵੀ ਜਿਹੜੀਆਂ ਕੋਈ ਠੱਗੀਆਂ ਮਾਰੀਆਂ, ਕੋਈ ਹੋਰ ਗੱਲਬਾਤ ਕੀਤੀ ਹੈ, ਇਹਦੇ ਸਾਰੇ ਬੈਂਕ ਅਕਾਊਂਟ ਇਹ ਖੰਗਾਲਣੇ ਆ ਔਰ ਇਹ ਕਿਸ ਗਾਹਾਂ ਇਹਦੇ ਨਾਲ ਹੋਰ ਕਿਹੜਾ ਕਿਹੜਾ ਏਜੰਟ ਨੇ ਜਿਨ੍ਹਾਂ ਦੇ ਸ਼ਹਿ ਤੇ ਇਹ ਵਿਦੇਸ਼ੇ ਬੱਚਿਆਂ ਨੂੰ ਵਿਦੇਸ਼ ਭੇਜਦਾ। ਔਰ ਇਹ ਬਿਲਕੁਲ ਇੱਕ ਅਨਰਜਿਸਟਰਡ ਟਰੈਵਲ ਏਜੰਟ ਹੈ ਔਰ ਠੱਗੀਆਂ ਮਾਰਦਾ ਹੈਗਾ। ਔਰ ਇਹ 33 ਲੱਖ ਦੀ ਇਹਨੇ ਠੱਗੀ ਮਾਰੀ ਸੀ ਤੇ 9 ਲੱਖ ਰੁਪਏ ਵਾਪਸ ਕਰਕੇ 23 ਲੱਖ ਦੇ ਫੇਰ ਇਹਨੇ ਬਾਉਂਸ ਚੈੱਕ ਉਹਨਾਂ ਨੂੰ ਪਾਰਟੀ ਨੂੰ ਵਾਪਸ ਕੀਤੇ ਹੈ। ਅੱਜ ਸਾਰੀ ਇਹਦੀ ਤਫਤੀਸ਼ ਕੀਤੀ ਹੈ ਔਰ ਇਹਦਾ ਦੁਬਾਰਾ ਰਿਮਾਂਡ ਹਾਸਲ ਕਰਕੇ ਜੋ ਹੋਰ ਤਫਤੀਸ਼ ਹੈ ਉਹ ਅਮਲ 'ਚ ਲਿਆਵਾਂਗੇ।
और भी कोई शिकायत सामने आई है ਹਲੇ?
ਹਾਂਜੀ।
शिकायत कोई सामने आई है एक्स्ट्रा इसके अलावा?
ਔਰ ਸ਼ਿਕਾਇਤਾਂ ਟੈਲੀਫੋਨਿਕਲੀ ਆ ਰਹੀਆਂ ਗੀਆਂ ਔਰ ਰਿਟਨ ਜਿਹੜੀ ਆਊਗੀ ਉਹਦੇ ਖਿਲਾਫ, ਇਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਟੈਲੀਫੋਨਿਕਲੀ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਫੜ ਹੋ ਗਿਆ, ਸਾਨੂੰ ਟੈਲੀਫੋਨ ਆ ਰਹੇ ਆ ਕਿ ਕੋਈ ਦੱਸ ਰਿਹਾ ਮੇਰੇ ਨਾਲ ਇੰਨੀ ਠੱਗੀ ਵੱਜੀ ਹੈ, ਕੋਈ ਦੱਸ ਰਿਹਾ ਮੇਰੇ ਨਾਲ ਇੰਨੀ ਠੱਗੀ, ਔਰ ਜਦੋਂ ਰਿਟਨ ਚ ਆਊਗੀਆਂ ਸਾਡੇ ਕੋਲ ਉਹਦੇ ਬਣਦੀ ਕਾਰਵਾਈ।
ਕਿੰਨੇ ਸਾਲ ਤੱਕ ਕੰਮ ਕਰਿਆ, ਦੱਸਿਆ ਕੁਝ?
ਇਹ ਕਰੀਬ ਮੇਰੇ ਹਿਸਾਬ ਨਾਲ 10 ਸਾਲ ਤੋਂ ਕੰਮ ਕਰ ਰਿਹਾ। 10 ਸਾਲ ਪਹਿਲਾਂ ਵੀ ਇਹਨਾਂ ਇੱਕ ਬੰਦੇ ਨੂੰ ਇੱਦਾਂ ਵਿਦੇਸ਼ ਭੇਜਣ ਦੇ ਲਈ ਪੈਸੇ ਲਏ ਸੀਗੇ ਔਰ ਇਹਨਾਂ ਦਾ ਉਸ ਵੇਲੇ ਕਿਸੇ ਤਰ੍ਹਾਂ ਵਿੱਚ ਪੈ ਕੇ ਕੰਪਰੋਮਾਈਜ਼ ਹੋ ਗਿਆ ਸੀਗਾ। ਇਹ 10 ਸਾਲ ਤੋਂ ਤਾਂ ਇਹ ਮੇਰੇ ਨੋਟਿਸ 'ਚ ਹੈ 10 ਸਾਲ।
ਯਾਨੀ ਪਹਿਲੀ ਵਾਰ ਮਾਮਲਾ ਦਰਜ ਹੋਇਆ ਪੁਲਿਸ
ਨਹੀਂ, ਮਾਮਲੇ ਪਹਿਲਾਂ ਹੀ।
ਪਹਿਲੀ ਦਰਜ ਗ੍ਰਿਫਤਾਰ ਹੋਇਆ ਸੀ?
ਗ੍ਰਿਫਤਾਰ ਵੀ ਮੇ ਵੀ ਉਸ ਮੁਕੱਦਮੇ 'ਚ ਤਾਂ ਹੋਇਆ ਹੋਇਆ ਹੋਊਗਾ।
ਹੋਇਆ ਸੀ ਜਿਹੜਾ ਜਾਣੇ ਹੋਇਆ।
ਇਹਨੂੰ ਕੰਪਰੋਮਾਈਜ਼ ਹੋ ਗਿਆ ਸੀ ਬਾਹਰੋਂ ਬਾਹਰ।